Corona virus ਦੇ ਕਾਰਨ ਹਿਮਾਚਲ ਪ੍ਰਦੇਸ਼ 'ਚ ਵੀ ਨਵੇਂ ਸਾਲ ਦੇ ਜਸ਼ਨਾਂ ਤੇ ਅਸਰ ਹੋਵੇਗਾ। Shimla ਵਿੱਚ ਪ੍ਰਸ਼ਾਸਨ ਨੇ ਰਾਤ ਦਸ ਵਜੇ ਤੋਂ ਸਵੇਰੇ ਛੇ ਵਜੇ ਤੱਕ ਕਰਫਿਊ ਲਗਾ ਦਿੱਤਾ ਹੈ। ਨਵੇਂ ਸਾਲ ਦਾ ਜਸ਼ਨ ਮਨਾਉਣ ਦੇ ਲਈ ਹਜ਼ਾਰਾਂ ਦੀ ਗਿਣਤੀ ਵਿੱਚ ਸੈਲਾਨੀ Shimla ਪਹੁੰਚ ਰਹੇ ਹੈ। ਹੋਟਲ ਵੀ ਬੁੱਕ ਹੋ ਚੁੱਕੇ ਨੇ। ਸੜਕਾਂ ਤੇ ਗੱਡੀਆਂ ਦੀਆਂ ਲੰਬੀਆਂ-ਲੰਬੀਆਂ ਲਾਈਨਾਂ ਵੀ ਲੱਗ ਰਹੀਆਂ। ਭੀੜ ਨੂੰ ਕਿਵੇਂ ਕੰਟਰੋਲ ਕਰਨਾ ਪੁਲਿਸ ਲਈ ਸਭ ਤੋਂ ਵੱਡੀ ਚੁਣੌਤੀ ਹੋਵੇਗੀ, ਕਿਉਂਕਿ ਇੱਕ ਤਾਂ ਸੋਸ਼ਲ ਡਿਸਟੈਂਸਿੰਗ ਦਾ ਪਾਲਣ ਕਰਵਾਉਣਾ ਅਤੇ ਦੂਸਰਾ ਰਾਤ ਦਸ ਵਜੇ ਤੋਂ ਬਾਅਦ ਕਰਫਿਊ ਦੇ ਦੌਰਾਨ ਭੀੜ ਨੂੰ ਹਟਾਉਣਾ ਵੀ ਹੈ। ਰਾਤ ਦਸ ਤੋਂ ਸਵੇਰੇ ਛੇ ਵਜੇ ਦੇ ਵਿਚਕਾਰ ਕਰਫਿਊ ਦੇ ਦੌਰਾਨ ਸੈਲਾਨੀ ਹੋਟਲ ਤੋਂ ਬਾਹਰ ਨਾ ਨਿਕਲ ਪਾਉਣ, ਇਸ ਦੇ ਲਈ ਪੁਲਿਸ ਨੇ ਸਖਤ ਪ੍ਰਬੰਧ ਕੀਤੇ ਨੇ। Shimla 'ਚ ਨਵੇਂ ਸਾਲ ਦੇ ਜਸ਼ਨਾਂ ਦੇ ਲਈ ਪੰਜ ਸੌ ਪੁਲਿਸ ਜਵਾਨਾਂ ਨੂੰ ਡਿਊਟੀ ਤੇ ਤਾਇਨਾਤ ਕਰ ਦਿੱਤਾ ਹੈ। Shimla ਨੂੰ ਸੱਤ ਸੈਕਟਰ 'ਚ ਵੰਡਿਆ ਹੋਇਆ ਹੈ, ਜਦੋਂ ਕਿ ਟ੍ਰੈਫਿਕ ਨੂੰ ਅੱਠ ਸੈਕਟਰ ਵਿੱਚ ਡਾਇਵਰਟ ਕਰ ਦਿੱਤਾ ਗਿਆ ਹੈ। ਪਾਰਕਿੰਗ ਦੇ ਲਈ ਵਾਧੂ ਜਗ੍ਹਾ ਦੀ ਵਿਵਸਥਾ ਕੀਤੀ ਗਈ ਹੈ।